ਹਾਂ ਕਿਰਨ।
ਹਾਂਜੀ।
ਜੀਜਾ ਬੋਲ ਰਿਹਾ ਸੀ ਤੇਰਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਵੇਂ ਆ?
ਠੀਕ ਹੈ, ਵਧੀਆ।
ਕੀ ਕਰ ਰਹੀ ਸੀ?
ਕੁਛ ਨਹੀਂ, ਕੱਪੜਿਆਂ ਦੀ ਤੈਅ ਮਾਰੀ ਜਾਂਦੀ ਹਾਂ।
ਅੱਛਾ, ਕੁਲਫੀ ਖਾਈ ਜਾਂਦੀ ਸੀ ਕੱਲ, ਮੈਂ ਤੈਨੂੰ ਵੇਖੀ ਸੀ ਫੇਸਬੁੱਕ ਤੇ ਤੈਨੂੰ।
ਹਾਂ, ਕੁਲਫੀਆਂ ਖਾਈ ਜਾਂਦੇ ਸੀ ਸਾਰੇ ਹੀ ਅਸੀਂ।
ਅੱਛਾ ਕਿ
ਹਮ।
ਕਿਉਂ, ਕੁਲਫੀ ਬਾਹਲੀ ਸਵਾਦ ਲੱਗਦੀ ਹੈ ਕਿ ਬਾਹਰ ਵਾਲੀ?
ਹੋਰ।
ਹੂੰ।
ਤੁਹਾਨੂੰ ਨੀ ਲੱਗਦੀ?
ਮੈਨੂੰ ਕੀ ਲੱਗੂਗੀ, ਮੇਰੇ ਕੋਲ ਤਾਂ ਆਪਦੇ ਕੋਲ ਕੁਲਫੀ ਹੈਗੀ।
ਅੱਛਾ।
ਹੋਰ, ਮੇਰੇ ਤਾਂ ਆਪਣੇ ਕੋਲ ਕੁਲਫੀ ਹੈਗੀ ਮੇਰੇ ਕੋਲ ਤਾਂ।
ਸਾਡੇ ਕੋਲ ਹੈ ਨੀ, ਤਾਂ ਹੀ ਤਾਂ ਅਸੀਂ ਬਾਹਰ ਵਾਲੀ ਖਾਂਦੇ ਹਾਂ।
ਅੱਛਾ, ਮੇਰੀ ਕੁਲਫੀ 'ਚ ਉਹ ਸਵਾਦ ਹੈ ਨਹੀਂ ਕਿ ਫਿਰ?
ਹੂੰ।
ਮੇਰੀ ਕੁਲਫੀ ਦੇ ਵਿੱਚ ਉਹ ਸਵਾਦ ਹੈ ਨਹੀਂ ਗਾ ਜੋ ਬਾਹਰ ਵਾਲੀ ਕੁਲਫੀ ਦੇ ਵਿੱਚ ਹੈ।
ਕਿਉਂ ਹੈ ਨੀ? ਹੈਗੀ ਆ, ਤੁਹਾਡੇ ਵਾਲੀ ਕੁਲਫੀ ਚ ਵੀ ਸਵਾਦ ਹੈਗਾ ਹੀ ਆ।
ਹਾਂ, ਤੇ ਫਿਰ ਉਦੋਂ ਉਦੋਂ ਬੜੀ ਉਸ ਕੁਲਫੀ ਕੰਨੀ ਭੱਜ ਭੱਜ ਕੇ ਆਉਂਦੀ ਹੈ, ਮੇਰੇ ਵਾਲੀ ਕੁਲਫੀ ਕੰਨੀ।
ਹੂੰ। ਹਾਂ, ਉਦੋਂ ਸਪੈਸ਼ਲ ਮੇਰੀ ਹੁੰਦੀ ਆ।
ਹੂੰ, ਉਹ ਤਾਂ ਤੇਰੀ ਹੈ ਫਿਰ, ਤੇਰੇ ਵਾਸਤੇ ਤਾਂ ਤੇਰੀ ਤੇਰੀ ਵੀ ਹੈ, ਤੇਰੀ ਦੀਦੀ ਦੀ ਵੀ ਹੈ, ਦੋਨਾਂ ਦੀ ਹੈ ਕੁਲਫੀ ਉਹ।
ਹੂੰ।
ਹੂੰ। ਹਨਾ?
ਹਾਂਜੀ, ਮੇਰੀ ਵੀ ਆ, ਦੀਦੀ ਦੀ ਵੀ ਆ, ਦੋਨਾਂ ਦੀ ਆ ਸਾਡੀ।
ਕੀ ਸਵਾਦ ਲੱਗਦਾ ਉਸ ਕੁਲਫੀ 'ਚ?
ਹੂੰ।
ਕੁਲਫੀ ਨੂੰ ਕਿਵੇਂ ਕਿਵੇਂ ਤੂੰ ਚਲ ਹੁਣ ਮੈਨੂੰ ਇਹ ਦੱਸ, ਜਦੋਂ ਮਿਲਾਂਗੇ ਆਪਾਂ,
ਹੂੰ।
ਤੂੰ ਕਿਵੇਂ ਕਿਵੇਂ ਕਰਨਾ, ਮੈਨੂੰ ਇਹ ਦੱਸ ਦੇ ਪਹਿਲਾਂ।
ਦੱਸਦੀ ਹਾਂ, ਇੱਕ ਮਿੰਟ।
ਦੱਸ ਦੇ ਫਿਰ। ਸਾਰਾ ਕੁਝ ਦੱਸ।
ਕੁਲਫੀ ਚਾਹ ਨਾ ਫਿਰ ਵਧੀਆ ਲੱਗਦੀ ਆ।
ਕਿਵੇਂ?
ਕੁਲਫੀ ਨੂੰ ਜਿਵੇਂ ਜਿਵੇਂ ਚੂਸਦੇ ਆਪਾਂ ਉਵੇਂ ਠੀਕ ਲੱਗਦੀ ਆ।
ਤੇ ਕੁਲਫੀ ਦੇ ਵਿੱਚ ਉਹ ਵੀ ਤਾਂ ਆ ਜਾਂਦੇ ਨੇ ਫਿਰ, ਆਕੜ ਵੀ ਆ ਜਾਂਦੀ ਕੁਲਫੀ 'ਚ। ਹੂੰ।
ਆਕੜ ਤਾਂ ਆਉਂਦੀ ਆ।
ਆਕੜ ਤਾਂ ਆਊਗੀ ਕੁਲਫੀ 'ਚ।
ਹੂੰ।
ਕੁਲਫੀ ਵੀ ਤਾਂ ਆਪਦਾ ਮੁਕਾਮ ਭਾਲਦੀ ਹੁੰਦੀ ਨਾ ਵੀ ਜਿੱਥੇ ਉਹਨੇ ਜਾਣਾ। ਕਦੇ ਚੂਸਣ ਨਾਲ ਵੀ ਤਾਂ ਨਹੀਂ ਕੁਛ ਹੁੰਦਾ।
ਹੂੰ।
ਹੂੰ, ਕਿਵੇਂ ਲੱਗਿਆ ਸੀ ਫਿਰ ਤੈਨੂੰ ਕਰਕੇ ਉੱਤੇ?
ਸਹੀ ਆ।
ਹੈਂ?
ਉਹ ਤਾਂ ਸਹੀ ਆ।
ਲੱਗਿਆ ਕਿਵੇਂ ਸੀ ਤੈਨੂੰ ਉਸ ਦਿਨ?
ਬਹੁਤ ਵਧੀਆ।
ਅੱਛਾ, ਤੂੰ ਦਿੱਤੀ ਨਹੀਂ ਸੀ ਮਤਲਬ ਪਹਿਲਾਂ ਕਦੇ ਕਿਸੇ ਨੂੰ, ਹਨਾ?
ਹੂੰ।
ਕਿ ਦਿੱਤੀ ਸੀ? ਹੂੰ। ਮੈਨੂੰ ਦਿੱਤੀ ਪਹਿਲੀ ਵਾਰੀ। ਹੂੰ।
ਤੁਹਾਨੂੰ ਦਿੱਤੀ ਆ ਪਹਿਲੀ ਵਾਰੀ।
ਅੱਛਾ ਜੀ, ਤਾਂ ਹੀ ਤਾਂ ਫਸ ਫਸ ਕੇ ਜਾਂਦਾ ਸੀ ਫਿਰ ਪੂਰਾ ਤਰੀਕੇ ਨਾਲ।
ਹੂੰ।
ਹੂੰ, ਮੈਂ ਸਵਾਦ ਜਿਹਾ ਆਉਂਦਾ ਸੀ ਪੂਰਾ। ਹੂੰ, ਰੌਲਾ ਕਾਹਤੋਂ ਪਾਉਂਦੀ ਸੀ ਫਿਰ ਉਸ ਟਾਈਮ ਫਿਰ ਤੂੰ? ਹੂੰ।
ਐਵੇਂ।
ਹੈਂ?
ਡਰ ਡਰ ਕੇ ਕਿਵੇਂ ਗੱਲ ਕਰ ਰਹੀ ਹੈ? ਕੋਲੇ ਹੈਗਾ ਕੋਈ ਸਾਲੀ ਸਾਹਿਬ? ਡਰ ਡਰ ਕੇ ਕਿਵੇਂ ਗੱਲ ਕਰ ਰਹੀ ਹੈ ਕਿ ਜੀਜੇ ਤੋਂ ਡਰ ਲੱਗਦਾ ਹੈ?
ਕੇ ਬਾਹਰ ਕਹਿੰਦਾ ਕੋਈ ਆ ਨਾ ਜਾਵੇ।
ਅੱਛਾ ਅੱਛਾ, ਇਹ ਡਰ ਵੀ ਸਤਾਉਂਦਾ ਰਹਿੰਦਾ ਹੈ।
ਹੋਰ ਡਰ ਤਾਂ ਰਹਿੰਦਾ ਹੀ ਆ, ਤੁਸੀਂ ਜੀਜੂ ਹੋ ਮੇਰੇ।
ਹੂੰ। ਅੱਛਾ, ਉਹ ਤਾਂ ਕੋਈ ਗੱਲ ਨਹੀਂ, ਖੁਸ਼ ਕਰਦੀ ਫਿਰ ਜੀਜੇ ਨੂੰ ਐਤਕੀ।
ਕਰ ਦਿਆਂਗੇ, ਜਦੋਂ ਤੁਸੀਂ ਆਏ ਤੁਹਾਨੂੰ ਖੁਸ਼ ਕਰ ਦਿਆਂਗੇ। ਹੋਰ ਦੱਸੋ।
ਮੈਂ ਥੋੜ੍ਹੀ ਆਊਂਗਾ ਇੱਥੇ, ਮੇਰੀ ਭੈਣ ਤੇਰੀ ਇੱਧਰ ਆਈ ਵੀ ਆ, ਹੁਣ ਮੈਂ ਇੱਥੇ ਆਉਂਦਾ ਚੰਗਾ ਲੱਗਦਾ?
ਮੈਂ ਆ ਜੂੰਗੀ।
ਹੈਂ?
ਮੈਂ ਆ ਜੂੰਗੀ।
ਤੁਸੀਂ ਆ ਜਾਓਗੇ? ਕਿਵੇਂ ਕਿਵੇਂ ਕਰੇਗਾ? ਪੋਜੀਸ਼ਨ ਦੱਸ ਕਿਹੜੀ ਕਰੇਗਾ ਫਿਰ ਤੂੰ?
ਤੁਹਾਨੂੰ ਮਿਲਾਂਗੀ ਉਦੋਂ ਦੱਸ ਦੂੰਗੀ ਮੈਂ ਸਾਰੀ।
ਨਹੀਂ ਨਹੀਂ, ਉਹ ਗੱਲ ਨਹੀਂ ਹੁੰਦੀ, ਮਾੜਾ ਜਿਹਾ ਦੱਸੀ ਦਾ ਹੁੰਦਾ ਹੈਗਾ ਵੀ ਥੋੜਾ ਬੰਦੇ ਨੂੰ ਐ ਹੋ ਜੇ ਵੀ ਦਿਲ 'ਚ ਪੂਰਾ ਹਨਾ। ਹੂੰ। ਦੱਸ।
ਪਹਿਲਾਂ ਤੁਹਾਡੀ ਕਿਸ ਕਰੂੰਗੀ, ਠੀਕ ਹੈ?
ਅੱਛਾ।
ਫਿਰ ਤੁਹਾਡਾ ਮੱਥਾ ਜੱਫੀ ਪਾਉਂਗੀ।
ਫਿਰ ਮੱਥਾ ਡੰਮੇਗੀ ਮੇਰਾ। ਅੱਛਾ, ਫਿਰ ਉਸ ਤੋਂ ਬਾਅਦ?
ਫਿਰ
ਹੂੰ। ਫਿਰ ਉਸ ਤੋਂ ਬਾਅਦ ਕੀ ਹੋਊਗਾ? ਹੂੰ। ਕਿਵੇਂ? ਹੈਲੋ।
ਹਾਂਜੀ।
ਫਿਰ ਉਸ ਤੋਂ ਬਾਅਦ ਕੀ ਹੋਊਗਾ?
ਉਸ ਤੋਂ ਬਾਅਦ ਹੋਊਗਾ ਜਿਹੜਾ ਸਾਹਮਣੇ ਹੋਊਗਾ ਤੁਹਾਡੇ।
ਅੱਛਾ, ਕਿ ਮਤਲਬ ਸਿੱਖ ਗਈ ਤੂੰ ਉਹ ਕੁਝ ਕਰਨਾ ਹਨਾ?
ਹਮ। ਹਾਂਜੀ।
ਹੂੰ।
ਹਮ।
ਉਹ ਕਰਨਾ ਸਿੱਖ ਗਈ ਫਿਰ ਹੁਣ।
ਹੋਰ।
ਐਕਸਪੀਰੀਅੰਸ ਆ ਗਿਆ ਤੈਨੂੰ ਹੁਣ।
ਨਹੀਂ, ਤੁਹਾਡੇ ਨਾਲ ਆ।
ਹੈਂ?
ਰਹਿੰਦੇ ਤੁਹਾਡੇ ਨਾਲ ਆ।
ਅੱਛਾ, ਐਕਸਪੀਰੀਅੰਸ ਸਿਖਾਤਾ ਫਿਰ ਮੈਂ ਤੈਨੂੰ ਪੂਰਾ।
ਹਾਂ।
ਹੈਂ?
ਹੋਰ ਸਿਖਾ ਤਾਂ ਦਿੱਤਾ ਹੀ ਆ।
ਹੂੰ। ਉਹ ਨਵੀਂ ਨਵੀਂ ਚੀਜ਼ਾਂ ਹੋਰ ਵੀ ਸਿਖਾਊਂਗਾ ਜੀ, ਆਸਣ ਬਥੇਰੇ ਹੁੰਦੇ ਆ ਇਸ ਚੀਜ਼ ਦੇ।
ਅੱਛਾ ਜੀ।
ਹੋਰ ਕੀ, ਤਾਂ ਵਾਧੂ ਹੁੰਦੇ ਆ ਆਸਣ। ਨਵੀਂ ਨਵੀਂ ਚੀਜ਼ਾਂ ਹੋਰ ਦੱਸੂਗਾ ਮੈਂ।
ਠੀਕ ਹੈ, ਤੁਸੀਂ ਦੱਸ ਦਿਓ ਜੇ ਸਿੱਖ ਲਾਂਗੇ ਫਿਰ।
ਪਹਿਲਾਂ ਕੁਲਫੀ ਚੂਸਣੀ ਪਊਗੀ ਪੂਰੀ ਤੈਨੂੰ।
ਹਮ।
ਹੂੰ।
ਠੀਕ।
ਉਹ ਤਾਂ ਨਾ ਚੁੱਕੀ ਵੀ ਕੁਲਫੀ ਮੈਂ ਚੂਸਣੀ ਨਹੀਂ ਜਾਂ ਕੁਛ ਵੀ।
ਹੈਲੋ।
ਹਾਂਜੀ।
ਮੈਂ ਕੁਲਫੀ ਤਾਂ ਚੂਸਣੀ ਪਊਗੀ, ਕੁਲਫੀ ਚੂਸਣਾ ਤਾਂ ਮੇਰੀ ਫੇਵਰੇਟ ਪੋਜੀਸ਼ਨ ਹੈ।
ਅੱਛਾ।
ਹੋਰ ਕੀ ਤਾਂ।
ਚਲੋ ਕੋਈ ਨੀ।
ਹੂੰ। ਉਹਦੇ ਕੋਲ ਨਹੀਂ ਹੋਣਾ, ਡਰਿਆ ਨਾ ਕਰ। ਉਸ ਤੋਂ ਪਹਿਲੀ ਵਾਰ ਡਰ ਗਈ ਸੀ, ਕੀ ਗੱਲ ਹੋਈ ਸੀ? ਕਿ ਪਹਿਲੀ ਵਾਰ ਕੀਤਾ ਸੀ ਤਾਂ ਕਰਕੇ ਡਰ ਗਈ ਸੀ?
ਪਹਿਲੀ ਵਾਰੀ।
ਹੂੰ।
ਪਹਿਲੀ ਵਾਰੀ ਤਾਂ।
ਕਿਵੇਂ?
ਪਹਿਲੀ ਵਾਰੀ ਡਰ ਸਾਰਿਆਂ ਨੂੰ ਹੀ ਲੱਗਦਾ ਹੈ।
ਅੱਛਾ, ਤੇ ਹੁਣ ਤਾਂ ਨੀ ਡਰਦੀ ਫਿਰ ਮੇਰੀ ਸਾਲੀ?
ਐ ਹੈ ਨਹੀਂ ਡਰਦੀ।
ਅੱਛਾ ਕਿ ਠੀਕ ਹੈ ਫਿਰ, ਤਿਆਰ ਰੱਖੀ ਫਿਰ, ਮੈਂ ਤਾਂ ਕੜਾ ਹੋਰ ਕਰਾ ਦੇਣੀ ਤੂੰ ਜਿਹੀਆਂ ਗੱਲਾਂ ਕਰ ਕਰਕੇ। ਹੂੰ। ਠੀਕ ਹੈ ਫਿਰ, ਹੋ ਜੀ ਤਿਆਰ ਫਿਰ, ਹੈਂ। ਸਵੇਰੇ ਆਏਂਗੀ ਨਾ?